ਹੁਣ ਸਰਕਾਰ ਕਿੰਨੀ ਕੁ ਸਹੀ ਰਫ਼ਤਾਰ ਨਾਲ ਚੱਲਦੀ ਹੈ ਤੇ ਕਿੰਨੀ ਕੁ ਡਾਵਾਂਡੋਲ ਹੈ, ਸਾਰਿਆਂ ਦੇ ਸਾਹਮਣੇ ਹੈ, ਪਰ ਨਾਲ ਸਰਕਾਰ 'ਚ ਤਬਦੀਲੀਆਂ ਬਹੁਤ ਹੁੰਦੀਆਂ, ਇੱਕ ਤੇ ਪਾਰਟੀ ਪੱਧਰ ਤੇ ਇੱਕ ਸਰਕਾਰ ਦੇ ਅੰਦਰ। ਹੁਣ ਕੈਬਨਿਟ ਦੇ ਵਿੱਚ ਫੇਰ ਕਹਿੰਦੇ ਰੱਦੋ ਬਦਲ ਫੇਰ ਬਦਲ ਹੋਣੇ ਨੇ, ਉਹਦੇ ਵਿੱਚ ਕਿਹਦਾ ਕਿਹਦਾ ਨੰਬਰ ਆ ਜਿਹੜਾ ਆਊਟ ਹੋਣ ਜਾ ਰਿਹਾ?
ਇਹ ਤਿੰਨਾਂ ਸਾਲਾਂ ਦੇ ਵਿੱਚ ਪਹਿਲੀ ਸਰਕਾਰ ਹੈ ਜਿਹਦੇ ਅੱਠ ਕੇ ਨੌ ਐਕਸ ਮੰਤਰੀ ਹੋ ਗਏ ਨੇ। ਇਹਦੇ 'ਚ ਸਭ ਤੋਂ ਪਹਿਲਾਂ ਡਾਕਟਰ ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ, inderbir singh nijjar, ਬਲਕਾਰ ਸਿੰਘ, ਚੇਤਨ ਸਿੰਘ ਜੌੜੇ ਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਅਨਮੋਲ ਗਗਨ ਮਾਨ, ਸ਼ਾਇਦ ਇੱਕ ਅੱਧਾ ਹੋਰ ਵੀ ਹੋਣਾ ਨਾ, ਤੇ ਰੀਸ਼ਫਲ ਕਾਫੀ ਹੋ ਚੁੱਕੇ ਨੇ। ਹੁਣ ਫੇਰ ਕਹਿੰਦੇ ਕਿ ਸ਼ਾਇਦ ਛੇਵੀਂ ਆ। ਹੁਣ ਸਵਾਲ ਇਹ ਹੈ ਕਿ ਹੁਣ ਪਤਾ ਲੱਗਾ ਕਿ ਦਿੱਲੀ ਦੋ ਮੰਤਰੀ ਬੁਲਾਏ ਨੇ, ਜਿਨ੍ਹਾਂ ਦੇ ਵਿੱਚ ਇੱਕ ਤੇ lal chand kataruchak ਸਾਹਿਬ ਹੈ, ਜਿਨ੍ਹਾਂ ਦੇ ਨਾਲ Arvind Kejriwal ਸਾਹਿਬ ਨੇ ਮੀਟਿੰਗ ਕੀਤੀ, ਤੇ ਇੱਕ harbhajan singh eto ਸਾਹਿਬ, ਦੋਨੇ ਵਿਵਾਦਤ ਨੇ। ਹੁਣ ਕੇਜਰੀਵਾਲ ਸਾਹਿਬ ਨੇ ਰਿਪੋਰਟ ਕਾਰਡ ਲਿਆ ਹੈਗਾ, ਦੋਨਾਂ ਦਾ ਹੀ ਕਿਉਂ ਲਿਆ? ਹੋਰਾਂ ਦਾ ਵੀ ਰਿਪੋਰਟ ਕਾਰਡ ਕਿੰਨਾ ਕੀ ਚੰਗਾ ਕਿੰਨਾ ਕੀ ਮਾੜਾ ਸਾਰਿਆਂ ਨੂੰ ਪਤਾ ਹੈਗਾ। ਹੁਣ ਕਿਉਂਕਿ ਇੱਕ ਤੇ lal chand kataruchak lal chand kataruchak ਸਾਹਿਬ ਦਾ ਸਵਾਲ ਆ ਕਿ ਵੀਹ ਸੌ ਤੇਈ ਦੇ ਵਿੱਚ ਇਹਨਾਂ ਦੇ ਖਿਲਾਫ ਬਹੁਤ ਗੰਭੀਰ ਦੋਸ਼ ਲੱਗੇ ਸੀ, ਇੱਕ ਐਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਮੁੰਡੇ ਦੇ ਨਾਲ ਅਨਨੈਚੁਰਲ ਜਿਹੜਾ ਨਾ ਉਹ ਸੈਕਸ ਕਰਦੇ ਵੀਡੀਓ ਆਏ ਨਾ। ਹਾਲਾਂਕਿ ਪੰਜਾਬ ਸਰਕਾਰ ਨੇ ਕਾਰਵਾਈ ਨਹੀਂ ਕੀਤੀ, ਨਹੀਂ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ, ਲੇਕਿਨ ਸਰਕਾਰ ਨੇ lal chand ਕਟਾਰੂ ਦੇ ਉੱਪਰ ਜਿਹੜੇ ਧੱਬੇ ਲੱਗੇ ਉਹ ਪੰਜਾਬ ਸਰਕਾਰ ਨੇ ਆਪਣੇ ਤੇ ਧੱਬੇ ਲਵਾ ਲਏ ਜਿਹੜੇ ਅਜੇ ਤੱਕ ਧੋਤੇ ਨਹੀਂ ਗਏ ਹੈਗੇ। ਇੱਕ ਤੇ ਇਹਨਾਂ ਨੂੰ ਬੁਲਾਇਆ, ਦੂਜੇ ਜਿਹੜੇ harbhajan singh eto ਦਾ ਰੌਲਾ ਪਿਆ ਸੀ ਕਿ ਬਿਜਲੀ ਬੋਰਡ ਦੇ ਵਿੱਚ ਪਾਰਟੀ ਫੰਡ ਦੇ ਨਾਮ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਉਹ ਵੀ ਹਾਲਾਂਕਿ ਉਹਨਾਂ ਬੜੇ ਹਿੱਕ ਥਾਪੜ ਕੇ ਕਿਹਾ ਸੀ, ਪ੍ਰਤਾਪ ਸਿੰਘ ਬਾਜਵਾ ਨੂੰ ਸਵਾਲ ਖੜੇ ਕੀਤੇ। ਇਹ ਦੋ ਮੰਤਰੀਆਂ ਦੀ ਤੇ ਦੱਸਿਆ ਜਾ ਰਿਹਾ ਕਿ ਛੁੱਟੀ ਤੈਅ ਹੋ ਰਹੀ ਆ। ਹੁਣ ਆ ਕੌਣ ਰਹੇ ਨੇ? ਕਿਉਂਕਿ inderbir singh nijjar ਹੋਣਾ ਸਾਹਿਬ ਨੂੰ ਕਿਉਂ ਕੱਢਿਆ ਗਿਆ ਕਿਸੇ ਨੂੰ ਨਹੀਂ ਪਤਾ, ਪਰ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ aam aadmi party ਦੀਆਂ ਮੀਟਿੰਗਾਂ ਹੁੰਦੀਆਂ ਅੰਮ੍ਰਿਤਸਰ inderbir singh nijjar ਦੇ ਹੋਟਲ ਦੇ ਵਿੱਚ ਹੀ ਠਹਿਰਦੇ ਰਹੇ ਨੇ। ਹੁਣ ਜਦੋਂ ਹੁਸ਼ਿਆਰਪੁਰ ਦਸ ਦਿਨ ਦਾ ਵਿਪਾਸਨਾ ਕਰਨ ਤੋਂ ਬਾਅਦ ਕੇਜਰੀਵਾਲ ਸਾਹਿਬ ਸਿੱਧੇ inderbir singh nijjar ਦੇ ਘਰ ਜਾਂਦੇ ਨੇ ਤੇ ਮੰਨਿਆ ਜਾ ਰਿਹਾ ਕਿ ਉਹ ਵੀ ਮਿਨਿਸਟਰ ਆ ਸਕਦੇ ਨੇ। ਦੂਜਾ kultar singh sandhwan ਸਾਹਿਬ speaker ਤੋਂ ਉਹਨਾਂ ਨੂੰ ਹਟਾ ਕੇ ਪੰਜਾਬ 'ਚ ਵਜ਼ੀਰ ਬਣਾਇਆ ਜਾ ਰਿਹਾ। ਹੁਣ ਜੇ kultar singh sandhwan ਸਾਹਿਬ ਨੂੰ ਵਜ਼ੀਰ ਬਣਾਇਆ ਜਾ ਰਿਹਾ ਤੇ ਇਹਨਾਂ ਦੀ ਜਗ੍ਹਾ ਕੌਣ ਜਗ੍ਹਾ ਕੌਣ ਹੋਣਗੇ? ਮੰਨਿਆ ਜਾ ਰਿਹਾ ਕਿ ਸ਼ਾਇਦ ਬਲਜਿੰਦਰ ਕੌਰ ਹੋਣ, ਕਿਉਂਕਿ ਨਾਮ ਤੇ ਵੈਸੇ ਉਹਨਾਂ ਦਾ ਵੀ ਚੱਲ ਰਿਹਾ ਪ੍ਰਿੰਸੀਪਲ ਬੁੱਧਰਾਮ, ਲੇਕਿਨ ਸ਼ੁਰੂਆਤੀ ਦੌਰ ਤੇ ਦੋ ਬੰਦਿਆਂ ਨੇ ਸਪੀਕਰ ਬਣਨ ਤੋਂ ਨਾ ਕਰ ਦਿੱਤਾ ਸੀ। ਨੰਬਰ ਇੱਕ ਸਰਬਜੀਤ ਕੌਰ ਮਾਣੂਕੇ ਤੇ ਦੂਜਾ ਪ੍ਰਿੰਸੀਪਲ ਬੁੱਧਰਾਮ। ਇਸ ਕਰਕੇ ਇਹਨਾਂ ਦਾ ਦੋਨਾਂ ਦਾ ਤੇ ਦਾਲ ਹਜੇ ਗਲਣੀ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਕੇਜਰੀਵਾਲ ਨੂੰ ਨਾ ਕੀਤੀ ਸੀ। bhagwant mann ਸਾਹਿਬ ਨੂੰ ਨਾ ਕਰ ਲੈਂਦੇ ਤੇ ਸਰ ਜਾਣਾ ਸੀ। ਜਦੋਂ Arvind Kejriwal ਨੂੰ ਨਾ ਕਰਤੀ ਤੇ ਫਿਰ ਇਹਦਾ ਮਤਲਬ ਹੈ ਕਿ ਤੁਸੀਂ ਪੱਕੀ ਲਕੀਰ ਮਰਵਾ ਲਈ ਕਿ ਤੁਹਾਨੂੰ ਕੁਰਸੀ ਨਹੀਂ ਮਿਲਦੀ ਹੈ ਨਾ। ਹੁਣ ਇਹ ਹੈ ਕਿ ਮੁੱਖ ਮੰਤਰੀ ਸਮੇਤ ਪੰਜਾਬ ਦੇ ਵਿੱਚ ਅਠਾਰਾਂ ਮੰਤਰੀ ਬਣ ਸਕਦੇ ਨੇ। ਹੁਣ ਹਲੇ ਇਸ ਟਾਈਮ ਦੋ ਪੋਸਟਾਂ ਖਾਲੀ ਨੇ, ਸੋਲਾਂ ਹੀ ਨੇ ਮੁੱਖ ਮੰਤਰੀ ਸਾਹਿਬ। ਹੁਣ ਦੋ ਕਿਹੜੇ ਆ ਸਕਦੇ? inderbir singh nijjar, kultar singh sandhwan. ਤੇ ਜੇ ਕਿਸੇ ਹੋਰ ਦੋ ਨੂੰ ਲੈਣੇ ਨੇ, ਕਿਉਂਕਿ ਪ੍ਰੋਮਿਸ ਇਹ ਚਰਚਾ ਚੱਲੀ ਕਿ ਜਿਹੜੇ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਸੰਜੀਵ ਅਰੋੜਾ ਸਾਹਿਬ ਬਣਾਏ ਨੇ, ਉਹਨਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ। ਚਰਚਾ ਤੇ ਉਹਨਾਂ ਨੂੰ ਪਹਿਲਾਂ ਹੀ ਮੰਤਰੀ ਬਣਾਇਆ ਜਾ ਸਕਦਾ, ਜਿੱਤਣ ਤੋਂ ਪਹਿਲਾਂ ਹੀ ਮੰਤਰੀ ਬਣਾਇਆ ਜਾ ਸਕਦਾ। ਤੇ ਜੇ ਸਥਿਤੀ 'ਚ ਦੋ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈਗੀ ਆ, ਚਾਰ ਪੰਜ ਨਵੇਂ ਆ ਸਕਦੇ ਨੇ, ਕਿਉਂਕਿ ਜੇ ਦੋ ਮੰਤਰੀਆਂ ਦੀ ਛੁੱਟੀ ਹੁੰਦੀ ਆ, harbhajan singh eto ਤੇ lal chand kataruchak ਦੋਨੇ ਹੀ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ। ਹੁਣ ਦੋ ਐਸਸੀ ਭਾਈਚਾਰੇ ਦੇ ਜਗ੍ਹਾ ਜੇ ਤੁਸੀਂ ਜਨਰਲ ਕੈਟਾਗਰੀ ਵਾਲਿਆਂ ਨੂੰ ਐਡਜਸਟ ਕੀਤਾ, inderbir singh nijjar ਜਾਂ kultar singh sandhwan, ਚਲੋ ਬੀਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਜੇ ਸੰਜੀਵ ਅਰੋੜਾ ਸਾਹਿਬ ਨੂੰ, ਤੇ ਫਿਰ ਐਸਸੀ ਭਾਈਚਾਰਾ ਵੀ ਖਫਾ ਹੋ ਸਕਦਾ ਕਿ ਸਾਡੇ ਮੰਤਰੀਆਂ ਦਾ ਹਾਂ ਹਾਂ ਇਹਦੇ ਹੋ ਸਕਦਾ ਕਿ ਉਹਨਾਂ ਦੀ ਜਗ੍ਹਾ ਦੋ ਐਸਸੀ ਭਾਈਚਾਰੇ ਤੋਂ ਆ ਜਾਏ।
ਹੂੰ ਉਪ ਮੁੱਖ ਮੰਤਰੀ ਤੇ ਬਣਾਇਆ ਨਹੀਂ, ਮੰਤਰੀ ਵੀ ਖੋਹ ਲਏ।
ਪਰ ਇਹ ਜਿਹੜਾ ਜੋੜ ਤੋੜ ਆ, ਜਾਤੀ ਸਮੀਕਰਨ, ਇਹ Arvind Kejriwal ਸਾਹਿਬ ਨੇ ਦੇਖਣੇ ਕਿ ਕਰਨੇ ਕਿ ਨਹੀਂ ਕਰਨੇ ਹੈਗੇ। ਇਸ ਪਾਰਟੀ ਦੇ ਵਿੱਚ ਐਜ਼ ਸੱਚ ਕੋਈ ਰੂਲ ਨਹੀਂ ਹੈ, ਉਹ ਅਕਾਲੀ ਕਾਂਗਰਸੀ ਬੀਜੇਪੀ ਵਾਲੇ ਕਰਦੇ ਰਹਿੰਦੇ, ਇਹਨਾਂ ਨੇ ਕੋਈ ਇਦਾਂ ਦਾ ਸਵਾਲ ਰੱਖਿਆ ਨਹੀਂ ਹੈਗਾ। ਹੁਣ ਦੇਖਦੇ ਆ ਕਿ ਬਜਟ ਤੋਂ ਬਾਅਦ ਜਿਹੜਾ budget session ਖਤਮ ਹੋ ਰਿਹਾ ਅਪ੍ਰੈਲ ਦੇ ਪਹਿਲੇ ਹਫਤੇ ਜਾਂ ਕਿਸੇ ਵੇਲੇ ਵੀ ਅਨਾਉਂਸਮੈਂਟ ਹੋ ਸਕਦੀ ਹੈ ਕਿ ਮੰਤਰੀ ਮੰਡਲ ਜਿਹੜਾ ਬਣ ਸਕਦਾ ਕਿ ਉਹਦੇ 'ਚ ਇਹ ਚਿਹਰੇ ਆ ਸਕਦੇ ਨੇ, ਕਿਉਂਕਿ ਇਹ ਚੇਂਜ ਕਰਨਗੇ ਵੀ ਪਰਫਾਰਮੈਂਸ ਦੇ ਆਧਾਰ ਤੇ। ਕਿਉਂਕਿ ਜਦੋਂ ਤੁਸੀਂ ਮੰਤਰੀ ਬਦਲਦੇ ਹੋ ਨਾ, ਇਹਦਾ ਮਤਲਬ ਕਿ ਉਹਨਾਂ ਮੰਤਰੀਆਂ ਦੀ ਪਰਫਾਰਮੈਂਸ ਨਹੀਂ ਆ, ਸਹੀ ਨਹੀਂ ਹੈਗੀ, ਐਟ ਪਾਰ ਨਹੀਂ ਹੈਗੀ। ਔਰ ਇਹ ਜਿਹੜੇ ਦੋ ਮੰਤਰੀ ਕਿਉਂ ਬੁਲਾਏ ਗਏ, ਇਹ ਸਵਾਲ ਖੜੇ ਹੋ ਰਹੇ ਨੇ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਖਬਰ ਛਪੀ ਆ, ਉਹ ਜ਼ਿਕਰ ਕੀਤਾ harbhajan singh eto ਦੇ ਸਵਾਲ ਆ ਕਿ ਉਹ ਉਹਨਾਂ ਦੇ ਮਹਿਕਮੇ ਦੇ ਵਿੱਚ, ਹਾਲਾਂਕਿ ਉਹਨਾਂ ਬੜੀ ਟਿਕਾ ਕੇ ਬੋਲੇ ਸੀ ਅਸੈਂਬਲੀ ਦੇ ਵਿੱਚ, ਪਰ ਪਾਰਟੀ ਫੰਡ, ਕਿਉਂਕਿ ਪੰਜਾਬ ਭਰ ਦੇ ਜਿਹੜੇ engineer association class one officer, ਉਹਨਾਂ ਨੇ ਸਵਾਲ ਖੜੇ ਕੀਤੇ। ਤੇ ਦੂਜਾ ਇਹ ਵਾਲਾ lal chand kataruchak ਸਾਹਿਬ ਵਾਲਾ, ਇਹ ਹੁਣ ਦੇਖੋ ਕਿਹਦੀ ਛੁੱਟੀ ਹੁੰਦੀ ਆ, ਇਹਨਾਂ ਦੀ ਜਗ੍ਹਾ ਕਿਹੜੇ ਨਵੇਂ ਐਮ ਐਲ ਏ ਆਉਂਦੇ ਨੇ, ਕਿਉਂਕਿ ਜਲੰਧਰ ਤੋਂ ਵੀ ਐਮ ਐਲ ਏ ਆਉਣਾ ਜ਼ਰੂਰੀ ਆ, ਅੰਮ੍ਰਿਤਸਰ ਤੋਂ ਵੀ ਆਉਣਾ ਜ਼ਰੂਰੀ ਆ, ਔਰ ਦੂਜਾ ਲੁਧਿਆਣੇ ਤੋਂ ਵੀ, ਕਿਉਂਕਿ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਮਾੜੀ ਰਹੀ ਹੈਗੀ ਆ, ਉਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਮੰਤਰੀ ਇਹ ਸ਼ਹਿਰਾਂ ਚੋਂ ਹੀ ਲੈਣਗੇ। ਪਿੰਡਾਂ ਵਾਲੇ ਮੰਤਰੀ ਤੇ ਪਹਿਲਾਂ ਇਹਨਾਂ ਕੋਲ ਬਹੁਤ ਆ, ਕਿਉਂਕਿ ਜਿਹੜੀਆਂ ਨਗਰ ਨਿਗਮ ਦੀਆਂ ਵੋਟਾਂ ਪਈਆਂ ਉਹਦੇ 'ਚ ਅੰਮ੍ਰਿਤਸਰ ਤੋਂ ਇਹਨਾਂ ਤੋਂ ਕੋਈ ਮੰਤਰੀ ਨਹੀਂ ਸੀ ਹੈਗਾ, ਧੱਕੇ ਨਾਲ ਮੇਅਰ ਬਣਾਇਆ। ਲੁਧਿਆਣੇ ਇਹਨਾਂ ਕੋਲ ਕੋਈ ਮੰਤਰੀ ਨਹੀਂ ਸੀ, ਧੱਕੇ ਨਾਲ ਮੇਅਰ ਬਣਾਇਆ। ਜਲੰਧਰ ਦੇ ਵਿੱਚ ਇਹਨਾਂ ਕੋਲ ਕੋਈ ਮੰਤਰੀ, ਇੱਕੋ ਲਾਲ ਚੰਦ, ਉਹ ਕੀ ਉਹਦਾ ਨਾਮ ਮਹਿੰਦਰ ਭਗਤ ਸਾਹਿਬ, ਉਹ ਧੱਕੇ ਨਾਲ ਉੱਥੇ ਬਣਾਏ। ਪਟਿਆਲੇ ਇੱਕੋ ਮੰਤਰੀ ਸੀ, ਉੱਥੇ ਵੀ ਸਾਰਿਆਂ ਨੂੰ ਸਾਹਮਣੇ ਹੈਗਾ। ਇਸ ਕਰਕੇ ਲੱਗਦਾ ਕਿ ਸ਼ਹਿਰਾਂ ਦੀ ਜਿਹੜੀ ਨੁਮਾਇੰਦਗੀ ਆ, ਉਹਨੂੰ ਸਾਡੀ ਨੁਮਾਇੰਦਗੀ ਜਿਹੜੀ ਆ ਉਹ ਪੂਰੀ ਦਿੱਤੀ ਨਹੀਂ ਗਈ। ਇਸ ਕਰਕੇ ਹੋ ਸਕਦਾ ਕਿ inderbir singh nijjar, ਸੰਜੀਵ ਅਰੋੜਾ ਸਾਹਿਬ ਦਾ ਆਉਣਾ ਤੇ ਲਾਲਚੰਦ ਜਿਹੜੇ kultar singh sandhwan, ਉਹ ਸ਼ੁੱਕਰਵਾਰ ਅਸੈਂਬਲੀ ਦੇ ਵਿੱਚ ਉਹਨਾਂ ਹਾਸੇ ਠੱਠੇ ਦੇ ਵਿੱਚ ਕਹਿ ਦਿੱਤਾ ਹੈਗਾ ਕਿ ਹੁਣ ਮੇਰਾ ਵੀ ਦਿਲ ਕਰਦਾ ਹੈਗਾ ਕਿ ਜਿਹੜੇ ਸੱਤਾ ਧਿਰ ਪਾਰਟੀ ਦੇ ਥੱਲੇ ਸੀਨੀਅਰ ਨੇਤਾ ਤੇ ਮੰਤਰੀ ਬੈਠੇ, ਮੈਂ ਵੀ ਉਹਨਾਂ 'ਚ ਬੈਠ ਕੇ ਦੇਖ ਲਾਂ।
ਜੀ।
ਹੋ ਸਕਦਾ kultar singh sandhwan ਦੀ ਜਿਹੜੀ ਮਨੋਕਾਮਨਾ ਪੂਰੀ ਹੋ ਜੇ। ਤੇ ਇੱਕ ਉਹ ਜਿਹੜੇ ਲਾਲਜੀਤ ਭੁੱਲਰ, ਉਹ ਕਿਸਾਨਾਂ ਦੇ ਮਸਲੇ 'ਚ ਕਹਿੰਦੇ ਕਿ ਮੈਂ ਕਿਸਾਨਾਂ ਦੇ ਨਾਲ ਖੜਾ, ਮੈਂ ਕਿਸਾਨ ਦਾ ਪੁੱਤ ਹਾਂ, ਲੋੜ ਪੈਣ ਤੇ ਮੈਂ ਅਸਤੀਫਾ ਵੀ ਦੇ ਸਕਦਾ, ਤੇ ਸ਼ਾਇਦ ਹਾਈ ਕਮਾਂਡ ਕਹੇ ਚਲੋ ਤੂੰ ਦੇ ਹੀ ਦੇਣਾ। ਹੁਣ ਦੇਖਦੇ ਹਾਂ ਕਿ ਇਹ ਸਾਰੇ ਜਿਹੜੇ ਸਮੀਕਰਨ ਨੇ, ਇਹ ਕਿਹਦਾ ਹੁਣ ਦਾਅ ਲੱਗਦਾ, ਕਿਹਨੂੰ ਮੰਤਰੀ ਦੀ ਕਲ ਕਲਗੀ ਲੱਗਦੀ ਹੈ ਤੇ ਕਿਹਦੀ ਕਲਗੀ ਖੋਈ ਜਾਂਦੀ। ਔਰ ਦੂਜਾ ਮੈਨੂੰ ਲੱਗਦਾ ਕਿ ਸ਼ਾਇਦ ਇਹਨਾਂ ਚੋਣਾਂ ਰੀਸ਼ਫਲਿੰਗ ਦੇ ਵਿੱਚ ਡਿਪਟੀ ਸੀਐਮ ਵਾਲਾ ਮਸਲਾ ਵੀ ਆ ਸਕਦਾ। ਹੋ ਸਕਦਾ ਕਿ ਸੰਜੀਵ ਅਰੋੜਾ ਸਾਹਿਬ deputy cm ਵੀ ਬਣਾਏ ਜਾ ਸਕਦੇ ਹੈਗੇ ਨੇ। ਇਹ ਚਰਚਾ aam aadmi party ਦੇ ਵਿੱਚ, ਕਿਉਂਕਿ ਡਿਪਟੀ ਸੀਐਮ ਦਾ ਜੇ ਇੱਕ ਹਿੰਦੂ ਭਾਈਚਾਰੇ ਨੂੰ ਡਿਪਟੀ ਸੀਐਮ ਬਣਾਇਆ ਜਾਵੇ ਤਾਂ ਹੋ ਸਕਦਾ ਫਿਰ ਐਸਸੀ ਭਾਈਚਾਰੇ ਚੋਂ ਵੀ ਕਿਸੇ ਨੂੰ ਡਿਪਟੀ ਸੀਐਮ ਬਣਾਇਆ ਜਾ ਸਕਦਾ, ਕਿ ਦੋ ਮੰਤਰੀ ਤੁਹਾਡੇ ਕੋਲ ਆਏ ਕੇ ਤੇ ਐਸਸੀ ਭਾਈਚਾਰੇ ਨੂੰ, ਜਿਵੇਂ ਤੁਸੀਂ ਜ਼ਿਕਰ ਕੀਤਾ, ਕਿ ਡਿਪਟੀ ਸੀਐਮ ਵੀ ਬਣਾਇਆ ਜਾ ਸਕਦਾ।